ਉਹ ਆਪਣੇ ਭਰਾ ਦੇ ਘਰ ਸੀਗੇ ਰਾਤ ਨੂੰ ਤਕਰੀਬ 8:30 8:00 ਵਜੇ ਦੇ ਡਾਗੇ ਚਾਗੇ ਪੁਲਿਸ ਉੱਤੇ ਜਾਂਦੀ ਹੈ ਤੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਕਹਿੰਦੀ ਹੈ ਕਿ ਕਿਉਂਕਿ ਤੁਹਾਡੇ ਉੱਤੇ ਐਫ ਆਈ ਆਰ ਦਰਜ ਹੋ ਗਈ ਸੈਕਸ਼ਨ 67 ਦੇ ਅੰਦਰ ਜੋ ਮੈਂ ਸੁਣਿਆ ਪੁਲਸ ਵਾਲੇ ਨੇ ਕਹਿੰਦੇ ਕਿ ਸੈਕਸ਼ਨ 67 ਆਈਟੀ ਐਕਟ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਤਹਿਤ ਤੁਹਾਡੇ ਐਫ ਆਈ ਆਰ ਦਰਜ ਹੋ ਗਈ ਤੈਬੀ ਰਪਟ ਦਰਜ ਹੋ ਗਈ ਜਿਹਨੂੰ ਪਰ ਰਪਟੀ ਕਹਿੰਦੇ ਆ ਆਮ ਤੇ ਜਦੋਂ ਨੇ ਆਖਿਆ ਮੈਨੂੰ ਕੋਈ ਵਾਰੰਟ ਦਿਖਾਓ ਫਿਰ ਕਹਿੰਦਾ ਵੀ ਵਾਰੰਟ ਜਿਹਦੇ ਚ ਲੋੜ ਨਹੀਂ ਉਹਨੇ ਆਖਿਆ ਵੀ ਤੁਸੀਂ ਇੱਥੇ ਬਹਿ ਜਾਓ ਕਹਿੰਦਾ ਤੁਸੀਂ ਮੈਨੂੰ ਥੋੜਾ ਦੱਸਣਾ ਮੈਂ ਕਿੱਥੇ ਬੈਠਣਾ ਇਹ ਪੁਲਿਸ ਵਾਲੇ ਦੀ ਐਰੋਗੈਂਸ ਵੀ ਸੀ ਤੇ ਇਹ ਗਲਤ ਵੀ ਸੀ ਉਹਦੇ ਵੱਲੋਂ ਪਹਿਲੀ ਗੱਲ ਇੱਥੇ ਹੀ ਪਤਾ ਲੱਗਦਾ ਵੀ ਪੁਲਿਸ ਵਾਇਸ ਕਿੰਨੀ ਹੈ ਪੁਲਿਸ ਨੂੰ ਅਰੈਸਟ ਕਰਨ ਗਈ ਆ ਉਹਦੇ ਘਰ ਸਰਚ ਕਰਨ ਦਾ ਤੇ ਕੋਈ ਵਾਰੰਟ ਹੈ ਹੀ ਨਹੀਂ ਉਹ ਘਰ ਚ ਕਿਵੇਂ ਵੜ ਸਕਦੇ ਦੂਜੇ ਕਮਰੇ ਚ ਉਹਨੂੰ ਵੜਨ ਦਾ ਅਧਿਕਾਰ ਹੀ ਨਹੀਂ ਟ੍ਰੈਸਪਾਸਿੰਗ ਮੰਨੀ ਜਾਊਗੀ ਜਿਵੇਂ ਪੁਲਿਸ ਨੂੰ ਇਹ ਨਹੀਂ ਪਤਾ ਕਿ ਟਰੱਸ ਪਾਸਿੰਗ ਦਾ ਮਤਲਬ ਕੀ ਹੁੰਦਾ ਹੈ ਉਹ ਪੁਲਿਸ ਇੱਕ ਬੰਦੇ ਨੂੰ ਐਡੀ ਵੱਡੀ ਜਿਹਦਾ ਐਡੀ ਸਖੀਅਤ ਹੈ ਉਹਨੂੰ ਗ੍ਰਿਫਤਾਰ ਕਰਦੇ ਉਹਨੂੰ ਗ੍ਰਿਫਤਾਰ ਕਰ ਲਿਆ ਉਹਨੇ ਤਾਂ ਕੋਈ ਚਲਾਜੀ ਕੋਈ ਰਜਿਸਟਰ ਨਹੀਂ ਕਰਿਆ ਕੋਈ ਇਤਰਾਜ਼ ਨਹੀਂ ਕਰਿਆ ਠੀਕ ਹੈ ਜੀ ਚਲੋ ਚਲੇ ਗਏ ਤੇ ਉਹਦੇ ਵਿੱਚ ਜਿਹੜਾ ਹੁਣ ਫਿਰ ਬਾਅਦ ਦੇ ਵਿੱਚ ਪਤਾ ਲੱਗਿਆ ਐਫ ਆਈ ਆਰ ਕੋਈ ਨਹੀਂ ਦਿਖਾਈ ਐਫ ਆਈ ਆਰ ਦੀ ਕਾਪੀ ਮੰਗੀ ਕਹਿੰਦੇ ਬਸ ਕੋਈ ਰੋਡ ਨਹੀਂ ਆ ਜਦ ਕਿ ਨਿਜਮ ਇਹ ਕਹਿੰਦੇ ਨੇ ਹਮੇਸ਼ ਸਿੰਘ ਜੀ ਬੈਠੇ ਨੇ ਜਿਆਦਾ ਸਿਆਣੇ ਨੇ ਪ੍ਰਕਾਸ਼ ਸਾਹਿਬ ਬੈਠੇ ਨੇ ਗੁਰਪ੍ਰੀਤ ਜੀ ਬੈਠੇ ਨੇ ਕਿ ਪਹਿਲਾਂ ਦੱਸਣਾ ਹੁੰਦਾ ਵੀ ਥੋੜੇ ਜਿਹਾ ਐਸ ਐਸ ਗਲਤੀ ਉਹ ਜਾ ਕੇ ਉਹਨਾਂ ਨੂੰ ਉਹ ਵੀ ਉਹਦੇ ਕਹਿਣ ਤੇ ਕਿ ਮੈਨੂੰ ਦਿਖਾਓ ਤਾਂ ਕਿ ਉਹਨੇ ਆਖਿਆ ਦਰਜ ਹੋ ਗਈ ਜਦਕਿ ਪੁਲਿਸ ਵਾਲੇ ਨੂੰ ਦੱਸਣਾ ਵੀ ਅਸੀਂ ਆਏ ਆ ਇਸ ਗੱਲ ਵਾਸਤੇ ਤੁਹਾਡੇ ਉੱਤੇ ਆਹ ਬੰਦੇ ਨੇ ਆ ਕੇ ਸ਼ਿਕਾਇਤ ਕੀਤੀ ਸੀ ਸਾਡੇ ਕੋਲ ਆਹ ਥੋੜੇ ਜਿਹਾ ਐਫ ਆਈ ਆਰ ਦਰਜ ਹੋਈ ਆ ਕਾਪੀ ਨਾਂ ਵੀ ਦਿੱਤੀ ਆ ਵਿੱਚ ਕੱਟੋ-ਕੱਟ ਕੇ ਜਿਹੜੇ ਸੈਕਸ਼ਨ ਵੀ ਐਨਾ ਐਨਾ ਸੈਕਸ਼ਨ ਦੇ ਅੰਡਰ ਤੁਹਾਡੇ ਜਿਹਾ ਐਫ ਆਈ ਆਰ ਦਰਜ ਹੋਈ ਆ ਅਸੀਂ ਤੁਹਾਨੂੰ ਗ੍ਰਿਫਟਾਰ ਕਰਨਾ ਆ ਇਹ ਗੱਲ ਉਹਨਾਂ ਨੇ ਪੁਲਿਸ ਨੇ ਨਹੀਂ ਕਹੀ ਜੀਦੇ ਨਾਲ ਇਹ ਤੋਂ ਇਹ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਪੁਲਸ ਰਾਜ ਵੱਲ ਨੂੰ ਵੱਧ ਰਹੀ ਹੈ ਸਟੇਟਿਕਤਾ ਪੁਲਸ ਨੇ ਪੁਲਸ ਨੇ ਆਪਣੀ ਡਿਊਟੀ ਤਾਂ ਕਰੀਆਂ ਨਾ ਉਹ ਕਹਿੰਦੀ ਹੈ ਕਿ ਇੱਕ ਟਿੱਪਣੀ ਕਰਨੇ ਆ ਆਪਣੀ ਡਿਊਟੀ ਨਹੀਂ ਕਰੀ ਤੇ ਪੁਲਸ ਨੇ ਕਿਹੜੀ ਡਿਊਟੀ ਕਰੀਆ ਪੁਲਸ ਦਾ ਜ਼ਿਆਦਾ ਜ਼ਿੰਮੇਵਾਰ ਹੈ ਜਿਵੇਂ ਜੇ ਮਰੀਜ਼ ਤੇ ਡਾਕਟਰ ਦੇ ਵੀ ਸੰਬੰਧ ਹੋਵੇ ਤਾਂ ਡਾਕਟਰ ਦੀ ਵੱਧ ਜ਼ਿੰਮੇਵਾਰੀ ਹੈ ਮਰੀਜ਼ ਦੀ ਉੱਡੀ ਵੱਡੀ ਜ਼ਿੰਮੇਵਾਰੀ ਨਹੀਂ ਮਰੀਜ਼ ਦਾ ਪਤਾ ਨਹੀਂ ਹੈ ਉਹ ਤਾਂ ਕੁਝ ਵੀ ਕਹਿ ਸਕਦਾ ਸੋ ਇਸ ਕਰਕੇ ਇੱਕ ਤਾਂ ਇਹ ਵੱਡੀ ਗੱਲ ਹੈ ਦੂਜੀ ਗੱਲ ਇਹ ਹੈ ਵੀ ਟਿੱਪਣੀ ਕਰੀਆ ਉਸਨੇ ਟਿੱਪਣੀ ਕਰੀਆ ਜਿਹੜੀ ਟਿੱਪਣੀ ਕਾਨੂੰਨ ਚ ਪਤਾ ਲੱਗ ਜਾਊਗਾ ਕਿ ਜੀ ਤੁਸੀਂ ਫਿਰ 196 ਤੇ 299 ਜਿਹੜੀ ਨਵੀਂ ਬੀਐਨਐਸ ਉਹਦੇ ਤਹਿਤ ਹੁਣ ਵੀ ਦਰਜ ਕਰ ਜਿਹੜਾ ਹੈਗਾ ਨਾਲ ਉਹ ਧਾਰਾ ਲਗਾਈਆਂ ਨੇ ਉਹ ਜਿਹੜੀਆਂ ਧਾਰਾ ਨੇ ਕਿ ਜੀ ਲੋਕਾਂ ਦੇ ਵਿੱਚ ਇਹ ਧਾਰਮਿਕ ਭੇਦਭਾਅ ਪੈਦਾ ਕਰ ਰਿਹਾ ਹੈ ਕਿਸੇ ਦੀ ਧਾਰਮਿਕ ਤੌਰ ਤੇ ਉਹਨੂੰ ਸੱਤ ਮਾਰ ਰਿਹਾ ਹੈ ਉਹਦੇ ਵਿਚਾਰਾਂ ਨੂੰ ਹੁਣ ਜਿਹੜਾ ਇਹ ਸਵਾਲ ਹੈ ਇਹ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈ ਕਿ ਕੀ ਧਾਰਮਿਕ ਸੱਤ ਮਾਰੀ ਗਈ ਹੈ ਜਾਂ ਨਹੀਂ ਜੇ ਕੋਈ ਬੰਦਾ ਇਹ ਕਹਿੰਦਾ ਹੈ ਕਿ ਜੀ ਫਲਾਣਾ ਬੰਦਾ ਆਪਦੇ ਆਪ ਨੂੰ ਰੱਬ ਕਹਿੰਦਾ ਹੈ ਤੇ ਇਹ ਗਲਤ ਹੈ ਇਹ ਕਿਸੇ ਦੇ ਧਾਰਮਿਕ ਸਬੰਧ ਇਹਦਾ ਮਤ ਜਦੋਂ ਰੱਬ ਨੂੰ ਮੰਨਦਾ ਜੇ ਮੰਨਦਾ ਫਿਰ ਅਸੀਂ ਤਾਂ ਮੰंदे ਨਹੀਂ ਸੋ ਇਸ ਕਰਕੇ ਕੋਈ ਧਾਰਮਿਕ ਕੋਈ ਧਰਮ ਕੋ ਏਦਾਂ ਗੁੱਡੀ ਮੋਮ ਦੀ ਨਹੀਂ ਹੈ ਵੀ ਜਿਹੜਾ ਮਰਜੀ ਜੋ ਮਰਜੀ ਕਰੇ ਵੀ ਮੇਰੇ ਤਾਂ ਵਿਚਾਰਾਂ ਨੂੰ 6 ਵਜੇ ਜੀ ਇਹ ਗਲਤ ਹੈ ਇਹ ਮਿਸਯੂਜ਼ ਕਰਿਆ ਇਹਨਾਂ ਨੇ ਇਹ ਕਰਿਆ ਕਿਉਂ ਹੈ ਅਸਲ ਚ ਇਹ ਤਾਂ ਬਹਾਨਾ ਹੈ ਇਹ ਸਾਰਾ ਬਹਾਨਾ ਕਰਿਆ ਇਸ ਵਾਸਤੇ ਹੈ ਕਿ ਮਾਲੀ ਰੋਜ਼ ਇਹ ਸਰਕਾਰ ਦੀ ਕਾਰਗੁਜ਼ਾਰੀ ਤੇ ਟਿੱਪਣੀਆਂ ਕਰਦਾ ਹੈ ਕਿ ਸਰਕਾਰ ਕੰਮ ਠੀਕ ਨਹੀਂ ਕਰ ਰਹੀ ਸਰਕਾਰ ਲੋਕਾਂ ਦੀ ਜਿਹੜੀਆਂ ਉਮੀਦਾਂ ਨੇ ਤਾਂ ਖਰਾ ਨਹੀਂ ਉਤਰਹੀ ਸਰਕਾਰ ਸੰਵਿਧਾਨ ਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਕੰਮ ਕਰਨ ਦੀ ਬਜਾਏ ੱਟਕਾ ਕਰ ਰਹੀ ਹੈ ਔਰ ੱਟਕੇ ਦਾ ਸਬਾ ਸਬੂਤ ਆਪਣੇ ਆਪ ਭਗਵੰਤ ਮਾਨ ਨੇ ਮੁੱਖ ਮੰਤਰੀ ਜਿਨ੍ਹਾਂ ਨੇ ਅਸੈਂਬਲੀ ਦੇ ਵਿੱਚ ਆਏ ਹੱਥ ਕਰਕੇ ਗੱਲ ਕਰ ਰਹੇ ਸੀ ਉੱਥੇ ਕਾਂਗਰਸ ਵਾਲੇ ਬੈਠੇ ਨਹੀਂ ਸੀ ਇਹਨਾਂ ਨੇ ਕਿੱਥੇ ਬੈਠਾ ਸਪੀਕਰ ਸਾਹਿਬ ਇਹਨਾਂ ਨੂੰ ਬੁਲਾਇਆ ਹੀ ਨਾ ਕਰੋ ਇਹ ਗੈਰ ਸੰਵਿਧਾਨਕ ਸਟੇਟਮੈਂਟ ਸੀ ਮੁੱਖ ਮੰਤਰੀ ਕੋਲੇ ਜਾਂ ਸਪੀਕਰ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਉਹ ਚੁਣੇ ਹੋਏ ਐਮਐਲਏ ਨੂੰ ਕਹੇ ਅਸੀਂ ਤੈਨੂੰ ਅਸਾਂ ਮਿਲਿਚ ਨਹੀਂ ਵਟਨ ਦੇਣਾ ਜਿਹੋ ਉਹਨਾਂ ਅਸੈਂਬਲੀਆ ਇੰਨੀ ਇੱਕ ਅੱਡੀ ਵੱਡੀ ਪਾਰਟੀ ਹੈ ਚੰਗੇ ਨੇ ਮਾੜੇ ਨੇ ਉਹ ਤਾਂ ਸਾਰੇ ਪਾਸੇ ਇੱਕੋ ਜਿਹੇ ਨੇ ਉਸ ਪਾਰਟੀ ਦੇ ਬੰਦਿਆਂ ਦੇ ਬਾਰੇ ਕਹਿੰਦਾ ਸਪੀਕਰ ਨੂੰ ਕਿਸ ਨੂੰ ਹੁਕਮੀਆਂ ਹੋ ਸਪੀਕਰ ਸਾਹਿਬ ਇਹਨਾਂ ਨੂੰ ਬੜਾਇ ਹੀ ਨਾ ਕਰੋ ਕਿਉਂ ਨਾ ਬੜਾਵੀ ਸਪੀਕਰ ਸਾਹਿਬ ਕੋਲ ਹੈ ਕੋਈ ਕਾਨੂੰਨ ਦੀ ਪਾਵਰ ਹੈ ਕੋਈ ਸੰਵਿਧਾਨ ਦੀ ਪਾਵਰ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਨੂੰ ਤੋਹੀਨ ਕਰੀਏ ਦੇਸ਼ ਦੇ ਸੰਵਿਧਾਨ ਦੀ ਪ੍ਰਗੰਤਮਾਨ ਨੇ ਸਦਨ ਦੀ ਤੋਹਫਨ ਕਰਿਆ ਕਿ ਇਸ ਪ੍ਰਗੰਤਮਾਨ ਤੇ ਰਜਿਸਟਰ ਹੋਣਾ ਚਾਹੀਦਾ ਕਿ ਇਹ ਸੰਵਿਧਾਨ ਦੀ ਤੋਹਫਨ ਕਰਦਾ ਮੈਂ ਹੱਥ ਹੋਇਆ ਇਹਦੇ ਨਾਲ ਕਿਉਂਕਿ ਮੈਂ ਤਾਂ ਸੰਵਿਧਾਨ ਨੂੰ ਪਦਨ ਕਰਨ ਵਾਲਾ ਸੋ ਇਸ ਕਰਕੇ ਇਹ ਗਲਤ ਕਰਿਆ ਇਹਨਾਂ ਨੇ ਆਲੋਚਨਾ ਦਾ ਜਵਾਬ ਦੂਜੀ ਗੱਲ ਜਦ ਸਿਆਸੀ ਮਾਮਲਾ ਇਹ ਸਿਆਸੀ ਮਾਮਲਾ ਕਿ ਤੁਸੀਂ ਠੀਕ ਹੋ ਜਾਂ ਗਲਤ ਹੋ ਉਹ ਜਿੱਦੇ ਜਿਹੜਾ ਹੁਕਮਰਾਨ ਡਰਿਆ ਹੁੰਦਾ ਹੈ ਜਿਹੜੇ ਹੁਕਮਰਾਨ ਕੋ ਕੋਈ ਜਵਾਬ ਨਹੀਂ ਹੁੰਦਾ ਫਿਰ ਉਹ ਡੰਡਾ ਫੇਰਦਾ ਨਹੀਂ ਤਾਂ ਲੋਕਾਂ 'ਚ ਜਾ ਕੇ ਜਵਾਬ ਦਿੰਦਾ ਆਪਦੀ ਪੋਜੀਸ਼ਨ ਕਲੀਅਰ ਕਰਦਾ ਲੋਕਾਂ ਦੇ ਸਾਹਮਣੇ ਹਕੂਮਤ ਦਾ ਪਹਿਲੇ ਉੱਚਾ ਬੈਠਾ ਟਿੱਪਣੀ ਕਰ ਕਿੱਦਾਂ ਕਰ ਉਸ ਤੋਂ ਛੋਟੀ ਜੀ ਚੀਜ਼ ਹੈ ਹਕੂਮਰਾਨ ਮੁੱਖ ਮੰਤਰੀ ਹੈ ਉਹ ਜਵਾਬ ਦੇਵੇ ਲੋਕਾਂ ਨੂੰ ਵੇਹ ਗੱਲ ਦਾ ਭਾਈ ਸੱਚਾ ਏਸ ਤੋਂ ਵੀ ਅੱਗੇ ਮੈਂ ਕਹਾਂਗਾ ਤੋਹਫੀਨ ਦੀ ਗੱਲ ਕਰਦੇ ਨੇ ਇਹਨਾਂ ਨੇ ਜਿੱਦੈਂ ਪੰਜਾਬ ਦੇ ਗਵਰਨਰ ਸਾਹਿਬ ਨੂੰ ਕਹਿੰਦਾ ਵੀ ਧਾਰਸ ਦਾ ਬੰਦਾ ਇਹ ਵੀ ਤੋਹਫੀਨ ਹੈ ਗਵਰਨਰ ਗਵਰਨਰ ਹੈ ਪੰਜਾਬ ਦਾ ਉਹ ਜਿਹੜੀ ਵਰਗੀ ਪਾਰਟੀ ਦਾ ਹੋਵੇ ਉਹਦੀ ਜਿਹੜੀ ਮਰਜ਼ੀ ਵਿਚਾਰਤਾ ਦਾ ਹੋਵੇ ਸੋ ਇਹ ਕੀ ਕਰਦੇ ਨੇ ਇਹਨਾਂ ਨੇ ਦੋਵੇਂ ਮਾਤਦਾਂ ਡਟ ਬਣਾ ਲਏ ਇੱਕ ਤਾਂ ਵੀ ਦੂਜੇ ਨੂੰ ਬੋਲਣ ਨਹੀਂ ਦੇਣਾ ਆਪ ਜੋ ਮਰਜ਼ੀ ਕਹੋ ਜਦ ਕਿ ਜੋ ਮਰਜ਼ੀ ਕਹਿਣਾ ਨਹੀਂ ਚਾਹੀਦਾ ਨਾ ਇਧਰ ਵੀ ਨੂੰ ਨਾ ਇਧਰ ਵੀ ਨੂੰ ਬੋਲਣ ਦੇ ਰਹਿਣਾ ਖੰਮਰ ਰੱਖਣਾ ਜ਼ਰੂਰੀ ਹੈ ਸ਼ਬਦਾਂ ਦੀ ਮर्यादा ਰੱਖਣੀ ਜ਼ਰੂਰੀ ਹੈ ਦੂਜੀ ਗੱਲ ਜਦ ਸਿਆਸੀ ਤੌਰ ਦੇ ਉੱਤੇ ਤੁਹਾਡੇ ਤੇ ਟਿੱਪਣੀ ਹੁੰਦੀ ਹੈ ਤੁਹਾਡੀ ਸਫਲਤਾ ਜੇ ਸਫਲਤਾ ਬਾਰੇ ਕੋਈ ਗੱਲ ਹੁੰਦੀ ਹੈ ਤੁਸੀਂ ਉਹਦਾ ਜਵਾਬ ਦੇਣਾ ਹੁੰਦਾ ਨਾ ਕਿ ਤੁਸੀਂ ਡੰਡਾ ਫੇਰਨਾ ਹੁੰਦਾ ਨਾ ਕੇ ਬੰਦੇ ਦੀ ਜ਼ਬਾਨ ਬੰਦ ਕਰਨੀ ਹੁੰਦੀ ਹੈ ਇਹਨਾਂ ਨੇ ਜ਼ਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜੇ ਬੰਦੇ ਨੇ ਐਫ ਆਈ ਆਰ ਦਰਜ ਕਰਾਈ ਹੈ ਮੈਨੂੰ ਪੱਕਾ ਨਹੀਂ ਆਇਆ ਪਰ ਉਹ ਕਹਿੰਦੇ ਨੇ ਵੀ ਇਹਨਾਂ ਦੇ ਗੌਰ ਰਖਸ਼ਕ ਦਾ ਇਹਨਾਂ ਨੇ ਉਹਨੂੰ ਬਣਾਇਆ ਹੋਇਆ ਕਮਿਸ਼ਨ ਦਾ ਕੋਈ ਮੈਂਬਰ ਵਗੈਰਾ ਕਿੰਨਾ ਸੱਚ ਹੈ ਕਿੰਨਾ ਝੂਠਾ ਇਹ ਤਾਂ ਪਤਾ ਲੱਗ ਜੇਗਾ ਪਰ ਇਹ ਸੁਣੀ ਸੁਣਾਈ ਕਰਦਾ ਕਿਉਂਕਿ ਅਸੀਂ ਤਾਂ ਕਦੇ ਸੁਣਿਆ ਨਹੀਂ ਸੀ ਉਹਦਾ ਨਾਮ ਮੇਚ ਪੱਡੇਵਾਰੀ ਦੇਖ ਰਿਹਾ ਅਖਬਾਰ ਚ ਕਿਉਂਕਿ ਛਪਿਆ ਵੀ ਫਲਾਣੇ ਬੰਦੇ ਨੇ ਕਰਿਆ ਉਹਦੇ ਬਾਰੇ ਪਤਾ ਲੱਗਿਆ ਵੀ ਉਹ ਤਾਂ ਇਹਨਾਂ ਦਾ ਕਮਿਸ਼ਨ ਦਾ ਮੈਂਬਰ ਹੈ ਇਹਦਾ ਮਤਲਬ ਇਹਨਾਂ ਨੇ ਆਪ ਹੀ ਗਿੱਧਰ ਹੁਣ ਇਥੋਂ ਹੋ ਵੀ ਜੇ ਕਿਸੇ ਨੂੰ ਕੋਈ ਹੋਣਾ ਸੀ ਵੀ ਮੇਰੇ ਮਨ ਨੂੰ ਬੜੀ ਛੇਸ ਪਹੁੰਚੀਆ ਹੋਰ ਕੋਈ ਹੋ ਸਕਦੀ ਇਹਨਾਂ ਦਾ ਕਮਿਸ਼ਨ ਦਾ ਗੌਰ ਰਖਸ਼ਕ ਕਮਿਸ਼ਨ ਦਾ ਮੈਂਬਰ ਹੈ ਉਹ ਤੇ ਜੇ ਉਹ ਮੈਂਬਰ ਹੈ ਤਾਂ ਫਿਰ ਚਾਹੀਦਾ ਮਤਲਬ ਇਹ ਵੀ ਪੂਰੀ ਗਈ ਫਿਰ ਤਾਂ ਕੋਈ ਦੋ ਰਾਇ ਨਹੀਂ ਰਹੀ ਸੋ ਇਹ ਜਿਹੜਾ ਹੈਗਾ ਇਹ ਸਾਡੇ ਜਮਹੂਰੀ ਹੱਕਾਂ ਤੇ ਵੀ ਛਾਪ ਹੈ ਇਹ ਸਮਾਜ ਨੂੰ ਠੀਕ ਕਰਨ ਤੇ ਵੀ ਛਾਪ ਹੈ ਜਿਹੜੀ ਅਸੀਂ ਲੜਾਈ ਕਰੀ ਹੈ ਦੇਸ਼ ਦੀ ਜਾਂ ਦੇਸ਼ ਦੇ ਵੀ ਛਾਪ ਹੈ ਕਿ ਇਹ ਸੰਵਿਧਾਨ ਨੂੰ ਤੋੜਨ ਦੀ ਗੱਲ ਹੈ ਜਿਹੜਾ ਕੁਝ ਇਹਨਾਂ ਨਾਲ ਦਿੱਲੀ ਦੇ ਵਿੱਚ ਮੋਦੀ ਸਰਕਾਰ ਕਰ ਰਹੀ ਹੈ ਕੇਜਵੀਵਾਦ ਨਾਲ ਉਹੀ ਕੁਛ ਇਹ ਵਿਰੋਧੀ ਪਾਰਟੀਆਂ ਨਾਲ ਉਹ ਕਰ ਰਹੇ ਨੇ ਸੁਖਵਾਲ ਖੈਰਾ ਰੱਖ ਕੇ ਸਾਡੇ ਸਾਹਮਣੇ ਉਹੀ ਕੁਛ ਹੁਣ ਇਹ ਜਿਹੜੇ ਟਿੱਪਣੀ ਕਰਦੇ ਜਿਹੜੇ ਮਾੜੀ ਮੁੱਠੀ ਇਹਨਾਂ ਨੂੰ ਚੇਤਨਾ ਦਿੰਦੇ ਨੇ ਉਹਨਾਂ ਦੇ ਉੱਤੇ ਕਰ ਰਹੇ ਨੇ ਜਦ ਕਿ ਸਾਡਾ ਇਹ ਕਹਿੰਦੇ ਨੇ ਅਸੀਂ ਬੜੇ ਜੀ ਅਸੀਂ ਭਗਤ ਸਿੰਘ ਦੀ ਸੌਂ ਖਾਨਿਆ ਭਗਤ ਸਿੰਘ ਦੀ ਸੌਂ ਪੀੜੀ ਤੱਕ ਨਾਲ ਨਹੀਂ ਹੋ ਜਾਂਦੀ ਭਗਤ ਸਿੰਘ ਤਾਂ ਵਿਚਾਰਾਂ ਦੀ ਆਜ਼ਾਦੀ ਦਾ ਸਭ ਤੋਂ ਵੱਡਾ ਝੰਡਾ ਬਰਦਾਰ ਹੈ ਫਿਰ ਵਿਚਾਰਾਂ ਦੀ ਆਜ਼ਾਦੀ ਦਿਓ ਨਾ ਬਣਾ ਭਗਤ ਸਿੰਘ ਤੁਸੀਂ ਜਿੱਤ ਤਾਂ ਦੇਣੀ ਨਹੀਂ ਲਿਖਸਣੀ ਦਿੱਤਾ ਇਹ ਤਾਂ ਤੁਹਾਡੇ ਚ ਹਿੰਮਤ ਹੀ ਨਹੀਂ ਪਰ ਕਿਟਕਟ ਵਿਚਾਰਾਂ ਦੀ ਇਜਾਜ਼ਤ ਦਿੱਤਾ ਦੇ ਦਿਓ ਐਨੀ ਕੀ ਤਾਂ ਕਰ ਰੋ ਹਿੰਮਤ ਤੁਸੀਂ ਸਰਕਾਰ ਤੋਂ ਸਰਕਾਰ ਇਨੀ ਡਰੀ ਹੋਈ ਐ ਸਰਕਾਰ ਇਨੀ ਭੈ ਦੀ ਚਾ ਕਿ ਸਾਨੂੰ ਕੋਈ ਕੁਝ ਕਹੇ ਨਾ ਜਦ ਹੁਕਮਰਾਨ ਡਰਿਆ ਹੁੰਦਾ ਹੈ ਭੈਤੀ ਹੁੰਦਾ ਹੈ ਉਹ ਲੋਕਾਂ ਚ ਜਾਨ ਦੀ ਬਜਾਇਆ ਲੋਕਾਂ ਦੇ ਸਵਾਲ ਦਾ ਜਵਾਬ ਦੇਣ ਦੀ ਬਜਾਇਆ ਉਹ ਡੰਡਾ ਫੇਰਨ ਦੀ ਕੋਸ਼ਿਸ਼ ਕਰਦਾ ਕਿਉਂਕਿ ਆਪ ਅੰਦਰੋਂ ਡਰਿਆ ਹੁੰਦਾ ਹੈ ਉਹ ਸੋਚਦਾ ਲੋਕ ਚੱਲ ਜਾਣਗੇ ਲੋਕ ਕਦੀ ਵੀ ਨਹੀਂ ਡਰੇ ਨਾ ਅਸੀਂ ਡਰਾਂਗੇ ਅਸੀਂ ਇਸ ਨੂੰ ਇਹਦੀ ਨਿੰਦਿਆ ਕਰਨਾ ਬੜੀ ਜ਼ੋਰ ਨਾਲ ਤੇ ਪ੍ਰਮੰਤ ਮੰਤਰੀ ਸਰਕਾਰ ਨੂੰ ਕਹਿੰਦੇ ਆ ਕਿ ਇਸ ਨੂੰ ਵਾਪਸ ਲਵੇ ਜਿਹੜਾ ਕੇਸ ਦਰਜ ਕਰਿਆ ਉਹ ਕੇਸ ਵਾਪਸ ਲਵੇ ਸਰਕਾਰ ਕੇਸ ਖਾਰਜ ਕਰੇ ਮਾਦੀ ਨੂੰ ਬਾਜਤਾ ਛੱਡੇ ਤੇ ਇਹ ਸਰਕਾਰ ਨੂੰ ਆਦੇਸ਼ ਹੀ ਚੋ ਕਹਿੰਦੇ ਆ ਜਮੂਰੀ ਤਾਕਤਾਂ ਇਹਦੇ ਖਿਲਾਫ ਡਰਨ ਗਿਆ ਔਰ ਅਸੀਂ ਸਾਰਿਆਂ ਨੇ ਗੱਲ ਕਰੀ ਆ ਆਪਸ ਦੇ ਵਿੱਚ ਕਿ ਅਸੀਂ ਕੱਲ ਨੂੰ ਇਹਦੇ ਉੱਤੇ ਕੋਈ ਐਕਸ਼ਨ ਵੀ ਕਰਾਂਗੇ ਐਕਸ਼ਨ ਸਾਡੇ ਸਾਥੇ ਦਾਖਲ ਹੋਵੇਗਾ